ਇੱਕ ਕੁੜੀ 6ਵੀਂ ਕਲਾਸ ਵਿੱਚ ਪੜ੍ਹਦੀ ਸੀ। ਅਚਾਨਕ ਉਸ ਦਾ ਪੇਟ ਦਰਦ ਹੋਣ ਲੱਗਦਾ ਹੈ ਤੇ ਸਕੂਲ ਵਾਲੇ ਉਸ ਨੂੰ ਦਵਾਈ ਦਿੰਦੇ ਨੇ, ਪਰ ਪੇਟ ਦਰਦ ਠੀਕ ਨਹੀਂ ਹੁੰਦਾ। ਉਹ ਉਸ ਨੂੰ ਘਰੇ ਭੇਜ ਦਿੰਦੇ ਨੇ। ਜਦ ਉਹ ਘਰੇ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਘਰ ਦਾ ਦਰਵਾਜ਼ਾ ਬੰਦ ਹੁੰਦਾ ਹੈ। ਉਹ ਦਰਵਾਜ਼ਾ ਖੜਕਾਉਂਦੀ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਕਾਫੀ ਸਮਾਂ ਉਹ ਇੰਤਜ਼ਾਰ ਕਰਦੀ ਹੈ। ਉਸ ਤੋਂ ਬਾਅਦ ਜਦੋਂ ਦਰਵਾਜ਼ਾ ਖੁੱਲ੍ਹਦਾ ਹੈ ਤਾਂ ਘਰ ਦੇ ਅੰਦਰੋਂ ਉਸ ਦੀ ਮਾਂ ਤੇ ਉਸ ਦੇ ਤਾਏ ਦਾ ਲੜਕਾ ਨਿਕਲਦੇ ਨੇ ਤੇ ਉਹ ਕੁਝ ਨਹੀਂ ਬੋਲਦੀ। ਪਰ ਉਸ ਤੋਂ ਬਾਅਦ ਫਿਰ ਉਸ ਨੇ ਆਪਣੀ ਮਾਂ ਅਤੇ ਤਾਏ ਦੇ ਲੜਕੇ ਨੂੰ ਆਪੱਤੀਜਨਕ ਸਥਿਤੀ ਦੇ ਵਿੱਚ ਦੇਖਿਆ ਤਾਂ ਉਸ ਨੇ ਆਪਣੀ ਮਾਂ ਨੂੰ ਕਿਹਾ ਕਿ ਤੂੰ ਬਹੁਤ ਗਲਤ ਕਰ ਰਹੀ ਹੈ। ਫਿਰ ਉਸ ਦੇ ਤਾਏ ਦਾ ਮੁੰਡਾ ਉਸ ਕੁੜੀ ਨੂੰ ਡਰਾਉਂਦਾ ਹੈ, ਧਮਕਾਉਂਦਾ ਹੈ ਤੇ ਕਹਿੰਦਾ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਹੈ ਤਾਂ ਤੇਰੇ ਨਾਲ ਬਹੁਤ ਬੁਰਾ ਹੋਊਗਾ। ਫਿਰ ਇਹ ਗੱਲ ਉਸ ਕੁੜੀ ਦੇ ਵੱਡੇ ਭਰਾ ਨੂੰ ਪਤਾ ਲੱਗਦੀ ਹੈ ਉਹਨਾਂ ਦੇ ਅਵੈਧ ਰਿਸ਼ਤਿਆਂ ਬਾਰੇ, ਆਪਣੀ ਮਾਂ ਤੇ ਤਾਏ ਦੇ ਮੁੰਡੇ ਬਾਰੇ, ਤਾਂ ਉਹ ਵੀ ਡਰ ਜਾਂਦਾ, ਸਹਿਮ ਜਾਂਦਾ ਹੈ, ਕਿਸੇ ਨੂੰ ਕੁਝ ਨਹੀਂ ਦੱਸਦਾ। ਪਰ ਇਹ ਨਜਾਇਜ਼ ਰਿਸ਼ਤਿਆਂ ਦੀ ਗੂੰਜ ਜਦੋਂ ਹੁਣ ਘਰ ਤੋਂ ਬਾਹਰ ਪੈਣ ਲੱਗੀ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਏ। ਫਿਰ ਉਸ ਮੁੰਡੇ ਨੇ ਆਪਣੀ ਮਾਂ ਦੇ ਨਜਾਇਜ਼ ਰਿਸ਼ਤੇ ਉੱਤੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ। ਇਸ ਕੋਸ਼ਿਸ਼ ਦੇ ਵਿੱਚ ਇੱਕ ਕਤਲ ਹੋ ਜਾਂਦਾ ਹੈ। ਇਕੱਲਾ ਇਨਸਾਨੀ ਕਤਲ ਨਹੀਂ ਹੁੰਦਾ, ਰਿਸ਼ਤਿਆਂ ਦਾ ਵੀ ਕਤਲ ਹੋ ਜਾਂਦਾ ਹੈ। ਤੇ ਜਦੋਂ ਪੁਲਿਸ ਇਸ ਸਾਰੇ ਘਟਨਾਕ੍ਰਮ ਦਾ ਖੁਲਾਸਾ ਕਰਦੀ ਹੈ ਤਾਂ ਲੋਕ ਹੈਰਾਨ ਸੀ ਕਿ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ, ਕਿਸ ਲਈ ਕਰ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਸੱਚੀ ਘਟਨਾ ਉੱਤਰਾਖੰਡ ਪ੍ਰਦੇਸ਼ ਦੇ ਜ਼ਿਲ੍ਹਾ haridwar ਦੇ ਅਧੀਨ ਪੈਂਦੇ ਥਾਣਾ kankhal ਦੀ ਗੱਲ ਹੈ। 1 ਜਨਵਰੀ 2024 ਦੀ ਤਕਰੀਬਨ ਦੁਪਹਿਰ ਦੇ 2 ਵਜੇ ਹੁੰਦੇ ਨੇ। ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਬੈਰਾਗੀ ਕੈਂਪ ਦੇ ਕੋਲ ਗੰਗਾ ਕਿਨਾਰੇ ਇੱਕ ਲਾਸ਼ ਪਈ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਫਿਰ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਅੱਜ ਸਵੇਰੇ ਤਕਰੀਬਨ 10 ਵਜੇ ਇੱਕ ਔਰਤ ਆਪਣੇ ਬੇਟੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਕੇ ਗਈ ਸੀ, ਤਾਂ ਉਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਉਹ ਆਉਂਦੀ ਹੈ, ਜਦੋਂ ਉਹ ਲਾਸ਼ ਦੀ ਸ਼ਨਾਖਤ ਕਰਦੀ ਹੈ ਤਾਂ ਉੱਚੀ ਉੱਚੀ ਰੋਣ ਲੱਗਦੀ ਹੈ, ਕਿਉਂਕਿ ਉਹ ਲਾਸ਼ ਉਸ ਦੇ 17 ਸਾਲਾ ਬੇਟੇ ਕ੍ਰਿਸ਼ ਦੀ ਸੀ।
ਪੋਸਟਮਾਰਟਮ ਵਿੱਚ ਪਤਾ ਲੱਗਦਾ ਹੈ ਕਿ ਉਸ ਦੇ ਸਿਰ ਵਿੱਚ ਕਿਸੇ ਨੇ ਕੋਈ ਭਾਰੀ ਚੀਜ਼ ਮਾਰੀ ਸੀ ਤੇ ਉਸ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ। ਪਰ ਪੁਲਿਸ ਦੇ ਅੱਗੇ ਇਹ ਸਵਾਲ ਸੀ ਕਿ ਇਹ ਕਿਸ ਨੇ ਕੀਤਾ, ਕੌਣ ਇਸ ਮੁੰਡੇ ਦਾ ਦੁਸ਼ਮਣ ਸੀ। ਫਿਰ ਉਸ ਮੁੰਡੇ ਦੀ ਮਾਂ ਸੰਜੋਗਤਾ ਤੋਂ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦੀ ਹੈ ਕਿ 31 ਦਸੰਬਰ 2023 ਨੂੰ ਤਕਰੀਬਨ ਰਾਤ 7 ਵਜੇ ਇਹ ਆਪਣੇ ਤਾਏ ਦੇ ਮੁੰਡੇ ਨਾਲ ਘਰੋਂ ਗਿਆ ਸੀ ਕੁਝ ਸਮਾਨ ਖਰੀਦਣ, ਪਰ ਇਹ ਵਾਪਸ ਨਹੀਂ ਆਇਆ। ਇਸ ਦੇ ਤਾਏ ਦਾ ਮੁੰਡਾ ਤਾਂ ਵਾਪਸ ਆ ਗਿਆ। ਤਾਂ ਪੁਲਿਸ ਤਾਏ ਦੇ ਮੁੰਡੇ ਬਾਰੇ ਪੁੱਛਦੀ ਹੈ। ਤਾਏ ਦਾ ਮੁੰਡਾ ਉਸ ਦੇ ਨਾਲ ਹੀ ਹੁੰਦਾ ਹੈ, ਤਾਂ ਉਹ ਕਹਿੰਦੀ ਹੈ ਕਿ ਤਾਏ ਦਾ ਮੁੰਡਾ ਇਹ ਹੈ। ਤਾਏ ਦੇ ਮੁੰਡੇ ਦਾ ਨਾਂ ਅਮਿਤ ਹੁੰਦਾ ਹੈ। ਫਿਰ ਪੁਲਿਸ ਅਮਿਤ ਤੋਂ ਪੁੱਛਗਿੱਛ ਕਰਦੀ ਹੈ ਤਾਂ ਅਮਿਤ ਕਹਿੰਦਾ ਕਿ ਮੇਰੇ ਨਾਲ ਕ੍ਰਿਸ਼ ਗਿਆ ਜ਼ਰੂਰ ਸੀ, ਅਸੀਂ ਖਰੀਦਦਾਰੀ ਵੀ ਕੀਤੀ, ਪਰ ਉਸ ਤੋਂ ਬਾਅਦ ਮੈਂ ਤਾਂ ਆਪਣੇ ਘਰੇ ਆ ਗਿਆ ਸੀ, ਮੈਨੂੰ ਨਹੀਂ ਪਤਾ ਕਿ ਕ੍ਰਿਸ਼ ਕਿੱਥੇ ਗਿਆ। ਅਮਿਤ ਪੁਲਿਸ ਨੂੰ ਉਹ ਥਾਵਾਂ ਤੇ ਵੀ ਲੈ ਕੇ ਗਿਆ, ਪਰ ਪੁਲਿਸ ਨੂੰ ਉਸ ਦੀਆਂ ਗੱਲਾਂ ਤੇ ਸ਼ੱਕ ਹੋਇਆ ਕਿ ਇਹ ਝੂਠ ਬੋਲ ਰਿਹਾ ਹੈ। ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਅਮਿਤ ਦੇ ਨਾਲ ਸਖਤੀ ਕੀਤੀ। ਸਖਤੀ ਕਰਨ ਤੋਂ ਬਾਅਦ ਫਿਰ ਅਮਿਤ ਨੇ ਇਸ ਰਾਜ਼ ਦੇ ਉੱਤੋਂ ਪਰਦਾ ਚੱਕ ਦਿੱਤਾ ਤੇ ਉਸ ਨੇ ਕਿਹਾ ਕਿ ਦਰਅਸਲ ਗੱਲ ਇਹ ਹੈ ਕਿ ਮੇਰੇ ਚਾਚਾ ਜੀ haridwar ਨਗਰ ਨਿਗਮ ਦੇ ਕਰਮਚਾਰੀ ਸੀ ਤੇ ਉਹਨਾਂ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਮੇਰੀ ਚਾਚੀ ਵਿਧਵਾ ਹੋ ਗਈ ਤੇ ਇਸ ਨੂੰ ਉਸ ਦੀ ਨੌਕਰੀ ਮਿਲ ਗਈ। ਮੈਂ ਆਪਣੀ ਚਾਚੀ ਦੇ ਕੋਲ ਆਉਣ ਜਾਣ ਲੱਗ ਗਿਆ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਸਬੰਧ ਬਣ ਗਏ, ਕਦੋਂ ਸਾਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਗਿਆ ਤੇ ਸਾਡੇ ਨਜਾਇਜ਼ ਰਿਸ਼ਤੇ ਬਣ ਗਏ। ਅਸੀਂ ਜਦੋਂ ਦਿਲ ਕਰਦਾ ਉਦੋਂ ਸਬੰਧ ਬਣਾਉਂਦੇ। ਇੱਕ ਦਿਨ ਚਾਚੀ ਦੀ ਬੇਟੀ ਨੂੰ ਪਤਾ ਲੱਗ ਗਿਆ, ਉਸ ਨੇ ਇਸ ਦਾ ਵਿਰੋਧ ਵੀ ਕੀਤਾ, ਪਰ ਮੈਂ ਉਸ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ। ਉਸ ਨੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ। ਫਿਰ ਇਹੋ ਗੱਲ ਦਾ ਚਾਚੀ ਦੇ 17 ਸਾਲਾਂ ਮੁੰਡੇ ਕ੍ਰਿਸ਼ ਨੂੰ ਪਤਾ ਲੱਗ ਗਿਆ ਤੇ ਫਿਰ ਹੌਲੀ-ਹੌਲੀ ਆਸੇ-ਪਾਸੇ ਦੇ ਲੋਕਾਂ ਨੂੰ ਪਤਾ ਲੱਗ ਗਿਆ। ਲੋਕ ਗੱਲਾਂ ਕਰਨ ਲੱਗੇ ਕਿ ਚਾਚੀ ਨੇ ਆਪਣੇ ਭਤੀਜੇ ਦੇ ਨਾਲ ਹੀ ਅਵੈਧ ਰਿਸ਼ਤਾ ਬਣਾ ਲਿਆ। ਹੁਣ ਚਾਚੀ ਤੇ ਅਮਿਤ ਦੋਨੋਂ ਪਰੇਸ਼ਾਨ ਹੋ ਗਏ ਕਿ ਕੀ ਕੀਤਾ ਜਾਵੇ। ਫਿਰ ਚਾਚੀ ਨੇ ਅਮਿਤ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮਿਸਰਪੁਰ ਦੇ ਵਿੱਚ ਇਹਨਾਂ ਨੇ ਫਿਰ ਇੱਕ ਮਕਾਨ ਬਣਾਇਆ। ਮਕਾਨ ਬਣਾਉਣ ਦੀ ਜ਼ਿੰਮੇਵਾਰੀ ਵੀ ਸੰਜੋਗਤਾ ਨੇ ਆਪਣੇ ਭਤੀਜੇ ਅਮਿਤ ਨੂੰ ਦਿੱਤੀ। ਮਕਾਨ ਬਣਾ ਕੇ ਇਹ ਹੁਣ ਉੱਥੇ ਮਿਲਣ ਲੱਗੇ। ਜਦੋਂ ਇਹਨਾਂ ਦਾ ਦਿਲ ਕਰਦਾ ਇਹ ਉੱਥੇ ਚਲੇ ਜਾਂਦੇ। ਹੁਣ ਇਹਨਾਂ ਦਾ ਫਿਕਰ ਮੁੱਕ ਗਿਆ ਸੀ, ਹੁਣ ਇਹਨਾਂ ਉੱਤੇ ਕੋਈ ਵੀ ਰੋਕ ਟੋਕ ਨਹੀਂ ਸੀ। ਚਲਦੇ ਚਲਦੇ 31 ਦਸੰਬਰ 2023 ਆ ਜਾਂਦਾ ਹੈ। ਅਮਿਤ ਸੰਜੋਗਤਾ ਦੇ ਨਾਲ ਨਵਾਂ ਸਾਲ ਮਨਾਉਣ ਦੀ ਸਕੀਮ ਕਰਦਾ ਹੈ। ਇਸ ਗੱਲ ਦਾ ਕ੍ਰਿਸ਼ ਨੂੰ ਪਤਾ ਲੱਗ ਜਾਂਦਾ ਹੈ। ਕ੍ਰਿਸ਼ ਕਹਿੰਦਾ ਕਿ ਮੈਂ ਤੈਨੂੰ ਨਹੀਂ ਜਾਣ ਦੇਣਾ। ਉਹ ਆਪਣੀ ਮਾਂ ਨੂੰ ਰੋਕਦਾ, ਪਰ ਇੱਧਰ ਅਮਿਤ ਨੇ ਹੋਟਲ ਬੁੱਕ ਕਰਾਇਆ ਹੁੰਦਾ ਹੈ, ਸਭ ਇੰਤਜ਼ਾਮ ਕੀਤਾ ਹੁੰਦਾ ਹੈ। ਪਰ ਸੰਜੋਗਤਾ ਜਦੋਂ ਅਮਿਤ ਨੂੰ ਫੋਨ ਕਰਦੀ ਹੈ ਕਿ ਕ੍ਰਿਸ਼ ਮੈਨੂੰ ਰੋਕ ਰਿਹਾ ਹੈ, ਤਾਂ ਅਮਿਤ ਨੂੰ ਗੁੱਸਾ ਆਉਂਦਾ ਹੈ। ਉਹ ਕਹਿੰਦਾ ਕਿ ਮੈਂ ਤਾਂ ਸਾਰਾ ਅਰੇਂਜਮੈਂਟ ਕਰੀ ਬੈਠਾ, ਪਰ ਸੰਜੋਗਤਾ ਕਹਿੰਦੀ ਹੈ ਕਿ ਕ੍ਰਿਸ਼ ਮੈਨੂੰ ਰੋਕ ਰਿਹਾ, ਨਹੀਂ ਜਾਣ ਦੇ ਰਿਹਾ। ਤਾਂ ਅਮਿਤ ਘਰ ਆਉਂਦਾ ਹੈ ਸੰਜੋਗਤਾ ਦੇ ਕੋਲ ਤੇ ਕ੍ਰਿਸ਼ ਨੂੰ ਕਹਿੰਦਾ ਕਿ ਚੱਲ ਮੈਂ ਤੇ ਖਰੀਦਦਾਰੀ ਕਰਵਾ ਕੇ ਲੈ ਕੇ ਆਵਾਂ। ਤਾਂ ਅਮਿਤ ਉਸ ਨੂੰ ਲੈ ਜਾਂਦਾ ਹੈ, ਉਸ ਨੂੰ ਕੱਪੜੇ ਬੂਟ ਵਗੈਰਾ ਦਵਾਉਂਦਾ ਹੈ। ਦਵਾਉਣ ਤੋਂ ਬਾਅਦ ਉਸ ਮਿਸਰਪੁਰ ਵਾਲੇ ਮਕਾਨ ਦੇ ਵਿੱਚ ਜਿੱਥੇ ਉਸ ਦੇ ਦੋ ਦੋਸਤ ਪਹਿਲਾਂ ਹੀ ਬੈਠੇ ਹੁੰਦੇ ਨੇ, ਰਾਹੁਲ ਤੇ ਵਿਸ਼ਾਲ, ਉਹਨਾਂ ਕੋਲ ਚਲੇ ਜਾਂਦੇ ਨੇ ਤੇ ਉੱਥੇ ਉਹ ਸ਼ਰਾਬ ਪੀਂਦੇ ਨੇ। ਸ਼ਰਾਬ ਪੀਣ ਤੋਂ ਬਾਅਦ ਰਾਹੁਲ ਤੇ ਵਿਸ਼ਾਲ ਤਾਂ ਚਲੇ ਜਾਂਦੇ ਨੇ, ਪਰ ਅਮਿਤ ਦਾ ਕ੍ਰਿਸ਼ ਉੱਤੇ ਬਹੁਤ ਜ਼ਿਆਦਾ ਗੁੱਸਾ ਹੁੰਦਾ ਹੈ ਕਿ ਇਹ ਸਾਡੇ ਵਿੱਚ ਆ ਰਿਹਾ ਹੈ, ਸਾਡੇ ਉੱਤੇ ਰੋਕ ਟੋਕ ਲਗਾ ਰਿਹਾ ਹੈ, ਇਹ ਅੱਗੇ ਵੀ ਸਾਨੂੰ ਤੰਗ ਕਰੇਗਾ। ਤਾਂ ਫਿਰ ਅਮਿਤ ਨੇ ਕ੍ਰਿਸ਼ ਦਾ ਗਲ ਦੱਬ ਦਿੱਤਾ, ਗਲ ਦੱਬ ਕੇ ਉਸ ਦੀ ਹੱਤਿਆ ਕਰ ਦਿੱਤੀ। ਹੱਤਿਆ ਕਰਨ ਤੋਂ ਬਾਅਦ ਉਹ ਉਸ ਨੂੰ ਬੈਰਾਗੀ ਕੈਂਪ ਕੋਲ ਗੰਗਾ ਕਿਨਾਰੇ ਲੈ ਜਾਂਦਾ ਹੈ ਤੇ ਉਸ ਦੇ ਸਿਰ ਵਿੱਚ ਇੱਕ ਪੱਥਰ ਵੀ ਮਾਰਦਾ ਹੈ, ਤਾਂ ਜੋ ਪੁਲਿਸ ਨੂੰ ਲੱਗੇ ਕਿ ਇਸ ਦੀ ਮੌਤ ਤਾਂ ਖਾਈ ਵਿੱਚੋਂ ਡਿੱਗ ਕੇ ਹੋਈ। ਕ੍ਰਿਸ਼ ਬੜਾ ਚੀਕਿਆ ਚਿੱਲਾਇਆ ਕਿ ਮੈਨੂੰ ਛੱਡ ਦੇ, ਮੈਨੂੰ ਨਾ ਮਾਰ, ਪਰ ਅਮਿਤ ਦੇ ਸਿਰ ਉੱਤੇ ਖੂਨ ਸਵਾਰ ਸੀ। ਉਸ ਨੇ ਉਸ ਨੂੰ ਮਾਰਿਆ। ਬੈਰਾਗੀ ਕੈਂਪ ਕੋਲ ਗੰਗਾ ਕਿਨਾਰੇ ਉਸ ਦੀ ਲਾਸ਼ ਨੂੰ ਸਿੱਟ ਕੇ ਉਹ ਆਪਣੀ ਚਾਚੀ ਕੋਲ ਰਾਤ ਤਕਰੀਬਨ 1 ਵਜੇ ਆ ਜਾਂਦਾ ਹੈ ਤੇ ਉਸ ਦੀ ਚਾਚੀ ਜਦੋਂ ਉਸ ਨੂੰ ਕ੍ਰਿਸ਼ ਬਾਰੇ ਪੁੱਛਦੀ ਹੈ ਤਾਂ ਉਹ ਕਹਿੰਦਾ ਕਿ ਉਹ ਤਾਂ ਆਪਣੇ ਦੋਸਤਾਂ ਦੇ ਨਾਲ ਸੂਟਾ ਲਗਾਉਣ ਚਲਿਆ ਗਿਆ, ਪਰ ਕ੍ਰਿਸ਼ ਵਾਪਸ ਨਹੀਂ ਆਉਂਦਾ। ਅਮਿਤ ਆਪਣੀ ਚਾਚੀ ਕੋਲੋਂ ਚਲਿਆ ਜਾਂਦਾ ਹੈ, ਪਰ ਕ੍ਰਿਸ਼ ਘਰ ਨਾ ਆਇਆ ਤਾਂ ਉਸ ਦੀ ਮਾਂ ਨੂੰ ਫਿਕਰ ਹੋਇਆ। ਹੁਣ ਅਮਿਤ ਤੇ ਉਸ ਦੀ ਚਾਚੀ ਸੰਜੋਗਤਾ ਕ੍ਰਿਸ਼ ਨੂੰ ਲੱਭ ਰਹੇ ਸੀ, ਭਾਲ ਕਰ ਰਹੇ ਸੀ ਅਤੇ ਅਮਿਤ ਵੀ ਉਸ ਦੇ ਨਾਲ ਕ੍ਰਿਸ਼ ਨੂੰ ਲੱਭਣ ਦਾ ਨਾਟਕ ਕਰ ਰਿਹਾ ਸੀ। ਤੇ ਜਦੋਂ ਪੁਲਿਸ ਕ੍ਰਿਸ਼ ਦੀ ਮਾਂ ਨੂੰ ਇਤਲਾਹ ਕਰਦੀ ਹੈ, ਇਹ ਜਾ ਕੇ ਲਾਸ਼ ਨੂੰ ਦੇਖਦੀ ਹੈ ਤਾਂ ਇਸ ਦਾ ਰੋ ਰੋ ਬੁਰਾ ਹਾਲ ਹੁੰਦਾ ਹੈ ਕਿ ਇਹ ਲਾਸ਼ ਤਾਂ ਮੇਰੇ ਮੁੰਡੇ ਕ੍ਰਿਸ਼ ਦੀ ਹੈ। ਪੁਲਿਸ ਨੂੰ ਪਹਿਲੀ ਨਜ਼ਰ ਹੀ ਅਮਿਤ ਉੱਤੇ ਸ਼ੱਕ ਹੋ ਜਾਂਦਾ ਹੈ ਜਦੋਂ ਕ੍ਰਿਸ਼ ਦੀ ਮਾਂ ਦੱਸਦੀ ਹੈ ਕਿ ਕ੍ਰਿਸ਼ ਅਮਿਤ ਦੇ ਨਾਲ ਗਿਆ ਸੀ। ਤੇ ਫਿਰ ਅਮਿਤ ਇਸ ਸਾਰੇ ਘਟਨਾਕ੍ਰਮ ਦਾ ਖੁਲਾਸਾ ਕਰਦਾ ਹੈ ਤੇ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੰਦੀ ਹੈ। ਇਹ ਗੱਲ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਹ ਘਟਨਾ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਨਜਾਇਜ਼ ਰਿਸ਼ਤਿਆਂ ਦਾ ਅੰਤ ਹਮੇਸ਼ਾ ਭਿਆਨਕ ਹੁੰਦਾ ਹੈ, ਇਸ ਦੇ ਨਤੀਜੇ ਹਮੇਸ਼ਾ ਹੀ ਖਤਰਨਾਕ ਹੁੰਦੇ ਨੇ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।